boleh ke kan dia permine ਫੋਆਏ ਆ ਗਏ ਨਾ ਪਿੰਡ ਦੀ ਕਿਨੇ ਫੋਆਏ ਥੋੜਾ ਬਾਹਰ ਤੋਂ ਤਾਂ ਲੱਗ ਕੇ ਥੋੜੀ ਬੋਲਣਾ ਕਿ ਬੁੜੀ ਐ ਕਿ ਥੋਕਨੀ ਮੈਂ ਬੋਲ ਇਹਨੂੰ ਗੱਡੀ ਵਿੱਚ ਖਾਣੇ ਲੈ ਚੱਲੋ ਖਾਣੇ ਚੱਲੋ ਖਾਣੇ ਆਓ ਨੰਬਰ ਚੱਲੋ ਠੀਕ ਹੈ ਖਾਣੇ ਖਾਣੇ ਚੱਲੋ ਛੱਟੂ ਛੱਟੂ ਖਾਣੇ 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 ਹਾਲੇ ਗੁਰੂ ਹਰ ਸਾਹਿਬ ਪੁਲਿਸ ਸਟੇਸ਼ਨ ਦੇ ਵਿੱਚ ਮੁਕੱਦਮਾ ਨੰਬਰ 315 ਦਰਜ ਕੀਤਾ ਜਿਹਦੇ ਵਿੱਚ ਸੰਜਲਾ ਰਾਣੀ ਵੱਲੋਂ ਦਰਖਾਸਤ ਦਿੱਤੀ ਗਈ ਸੀ ਕੰਪਲੇਂਟ ਲਿਖਾਈ ਗਈ ਵੀ ਉਸ ਨੂੰ ਵੀਨਾ ਰਾਣੀ ਤੇ ਉਸਦੇ ਨਾਲ ਦੇ ਰਿਸ਼ਤੇ ਰਿਲੇਟਿਵਸ ਜਿਨ੍ਹਾਂ ਦੇ ਵਿੱਚ ਬਲਵੀਰ ਸਿੰਘ ਤੇ ਬਾਈ ਤਾਰਾ ਸਿੰਘ ਅਤੇ ਹੋਰ ਉਹਨਾਂ ਨੇ ਇਸ ਨੂੰ ਕੁੱਟਮਾਰ ਕੀਤੀ ਤੇ ਇਸ ਨੂੰ ਉਤੋਂ ਗੱਡੀ ਦੇ ਵਿੱਚ ਪਿਠਾ ਕੇ ਲੈ ਜਾ ਕੇ ਕੁੱਟਮਾਰ ਕਰਕੇ ਕਿਸੇ ਜਗ੍ਹਾ ਤੇ ਕਿਸ ਨੂੰ نیچے ਸੱਤ ਤਾਰਤ ਤੋਂ ਬਾਅਦ ਕੱਢ ਕੇ ਸੱਟਾ ਤੇ ਇਹਦਾ ਇਹੀ ਸੀਗਾ ਵੀ ਪਹਿਲਾਂ ਇਸ ਦੇ ਜਿਹੜੀ ਇਹ ਸੰਜਨਾ ਰਾਣੀ ਹੈ ਇਹਦੀ ਪਹਿਲਾਂ ਪਰਮਜੀਤ ਸਿੰਘ ਜਿਹੜਾ ਹਸਬੰਡ ਹੈ ਉਹਦੇ ਹਸਬੰਡ ਦਾ ਪਹਿਲਾਂ ਵਿਆਹ ਹੋਇਆ ਹੋਇਆ ਸੀ ਤੇ ਉਹ ਜਿਹੜੀ ਅਕਿਊਜ਼ਡ ਹੈ ਵੀ ਨਾ ਰਾਣੀ ਕੇਸ ਕੇਸ ਵਿੱਚ ਉਹ ਉਸ ਨੂੰ ਛੱਡ ਕੇ ਜਾ ਚੁੱਕੀ ਸੀ ਤੇ ਇਹ ਇਸ ਦਾ ਹੁਣ ਉਸਨੇ ਆ ਕੇ ਇਹਦੀ ਕੁੱਟਮਾਰ ਕੀਤੀ ਉਸਦੇ ਉਹਦੇ ਪਰਿਵਾਰਕ ਮੈਂਬਰਾਂ ਨੇ ਸਰ ਛੱਡ ਛੱਡਾ ਹੋ ਗਿਆ ਸੀ ਤੇ ਫਿਰ ਕੀ ਕਾਰਨ ਬਣੇ ਵੀ ਉਹਨੇ ਕਰਿਆ ਕੇ ਜਿਹੜੀ ਕੁੱਟਮਾਰ ਕੀਤੀ ਬਿਲਕੁਲ ਘਰ ਆ ਕੇ ਉਸਨੇ ਇਸ ਨੂੰ ਚੱਕ ਕੇ ਲਗਾਇਆ ਕੁੱਟਮਾਰ ਕੀਤੀ ਹੈ ਜੋ ਕਾਨੂੰਨ ਨੂੰ ਆਪਦੇ ਹੱਥ ਚ ਲਿਆ ਤੇ ਜੇ ਉਹ ਨੂੰ ਕੋਈ ਕਿਸੇ ਕਿਸਮ ਦਾ ਕੋਈ ਇਸ ਦੇ ਖਿਲਾਫ ਕੰਪਲੇਂਟ ਸੀ ਤਾਂ ਪੁਲਿਸ ਕੋਲ ਲੈਣਾ ਚਾਹੀਦਾ ਸੀ ਨਾ ਕਿ ਇਸ ਨੂੰ ਆ ਕੇ ਕੁੱਟਮਾਰ ਕਰਕੇ ਉਸ ਨੂੰ ਚੱਕ ਕੇ ਲੈ ਜਾਣਾ ਤੇ ਉਸਤੇ ਕਾਨੂੰਨ ਆਪਣੇ ਹੱਥ ਚ ਲਿਆ ਸਰ ਜਿਹੜੀ ਕੁੱਟਮਾਰ ਕੀਤੀ ਹੈ ਔਰਤ ਨਾਲ ਉਹ ਔਰਤ ਕੌਣ ਸੀ ਜੀ ਸਰ ਉਹ ਜਿਹੜੇ ਪਰਮਜੀਤ ਸਿੰਘ ਹੈ ਪੁੱਤਰ ਖੁਸ਼ਾਲ ਸਿੰਘ ਉਹ ਉਸ ਦੀ ਹੁਣ ਪਤਨੀ ਹੈ ਉਹਦੇ ਨਾਲ ਉਸ ਦਾ ਹੁਣ ਉਹ ਸੈਕੰਡ ਮੈਨੇਜਰ ਸਰ ਕੀ ਮਾਮਲਾ ਦਰਜ ਕੀਤਾ ਪੁਲਿਸ ਨੇ ਕਾਰਵਾਈ ਕੀ ਕੀਤੀ ਹੈ ਹਾਂ ਜੀ ਕੇਸ ਦਰਜ ਕੀਤਾ ਅੰਡਰ ਸੈਕਸ਼ਨ 140 ਅਬਸੈਕਸ਼ਨ 3 115 355 ਤੇ 190 बीएनएस ਕੋਈ ਗ੍ਰਿਫਤਾਰੀ ਹੋਈ ਸਰ ਇੰਚ ਕਰ ਰਹੇ ਨੇ ਤੇ ਟੀਮਸ ਪੜੀਆਂ ਹੋਈਆਂ ਉਹਨਾਂ ਨੂੰ ਜਲਦ ਫੜ ਲਿਆ Thank you.